ਤੁਹਾਡੇ ਨਾਲ ਵਾਪਰਦੀਆਂ ਇਹ ਚੀਜ਼ਾਂ ਕਦੇ? ਤੁਸੀਂ ਥੱਲੇ ਜਦੋਂ ਜਾਂਦੇ ਹੋ, ਪੌੜੀਆਂ ਉਤਰਦੇ ਆ ਜਾਂ ਉੱਥੇ ਬੈਠੇ ਆ, ਕਦੇ ਇਹ ਮਹਿਸੂਸ ਹੁੰਦਾ ਸਾਹਿਬਜ਼ਾਦੇ ਇੱਥੇ ਹੀ ਨੇ?
ਹਰ ਸਾਹ ਮਹਿਸੂਸ ਹੁੰਦਾ, ਹਰ ਸਾਹ। ਜੇ ਮੈਂ ਜ਼ਿੰਦਗੀ 'ਚ ਸੇਵਾ ਕਰ ਪਾ ਰਿਹਾ ਨਾ ਕੌਨਫੀਡੈਂਸ ਨਾਲ, ਜਿੰਨੀ ਕੁ ਪਹਿਰੇਦਾਰੀ ਸਤਿਗੁਰੂ ਕਰਾਉਂਦੇ ਆ, ਉਹ ਇਸੇ ਲਈ ਕਰਾਉਂਦੇ ਆ ਵੀ ਮੇਰੇ ਕੋਲ ਉਹਨਾਂ ਦੀ ਗੈਰਤ ਹੈ, ਉਹਨਾਂ ਉਹਨਾਂ ਦੀ ਤਾਕਤ। ਮੈਂ ਮੈਨੂੰ ਨਾ ਸਾਡੇ ਇੱਕ ਪ੍ਰੋਫੈਸਰ ਹੁੰਦੇ ਸੀ, ਉਹਨਾਂ ਨੇ ਗੱਲ ਦੱਸੀ, ਪੜ੍ਹੇ ਲਿਖੇ ਸੀ ਉਹ, ਉੱਚ ਅਧਿਕਾਰੀ ਰਹੇ। ਉਹ ਕਹਿੰਦੇ ਵੀ ਚੁਰਾਸੀ ਨੰਬਰ ਨੱਬਿਆਂ ਕੁ ਦੇ ਦੌਰ ਦੇ ਵਿੱਚ ਉਦੋਂ ਸਿੱਖਾਂ ਨੂੰ ਫੜ ਲੈਂਦੇ ਸੀ, ਨੌਜਵਾਨਾਂ ਨੂੰ ਆਮ ਹੀ ਕੇਸ ਦਾੜ੍ਹੀ, ਠੀਕ ਹੈ, ਚੰਗੇ ਆਫੀਸਰ ਵੀ ਸੀ, ਪਰ ਬਹੁਤਿਆਂ ਦੇ ਚਿੱਠੇ ਆ ਵੀ ਰਹੇ ਨਾ ਸਾਹਮਣੇ ਕੀ ਕੀ ਕੀਤਾ। ਉਹ ਕਹਿੰਦੇ ਵੀ ਮੈਨੂੰ ਫੜ ਕੇ ਅਰੈਸਟ ਕਰਕੇ ਥਾਣੇ ਲੈ ਗਏ, ਉੱਥੇ ਹੋਰ ਵੀ ਬਹੁਤ ਨੌਜਵਾਨ ਸੀ, ਔਰ ਮੇਰੇ ਵੇਖਦਿਆਂ ਇੱਦਾਂ ਡਾਂਗ, ਹੁਣ ਪੜ੍ਹਿਆ ਲਿਖਿਆ ਵਿਚਾਰਾ ਇਸ ਲਾਈਨ ਦਾ ਹੈ ਹੀ ਨਹੀਂ, ਕੋਈ ਕ੍ਰਾਈਮ ਵਾਲਾ ਉਹਨੇ ਵੇਖਿਆ ਹੀ ਨਹੀਂ ਹੋਣਾ ਕਦੀ, ਕਿਤਾਬਾਂ ਨਾਲ ਮੱਥੇ ਮਾਰਨ ਵਾਲਾ। ਤੇ ਉਹ ਕਹਿੰਦੇ ਵੀ ਲੱਤਾਂ ਤੋੜ ਰਹੇ, ਬਾਂਹ ਅੰਦਰ ਤੇ ਤਾਰਾ ਜਿੱਥੇ ਵੱਜ ਜੇ ਚੀਕਾਂ ਰੌਲਾ। ਕਹਿੰਦਾ ਮੇਰਾ ਰੰਗ ਪੀਲਾ ਪੈ ਗਿਆ, ਮੈਂ ਤੇ ਵੇਖਿਆ ਪਹਿਲੀ ਵਾਰੀ ਸੀ ਮੰਜ਼ਰ ਇੱਦਾਂ ਦੇ, ਮੈਂ ਕੁੱਤੇ ਦੇ ਨਹੀਂ ਡਾਂਗ ਵੱਜਦੀ ਵੇਖੀ। ਕਹਿੰਦਾ ਮੈਂ ਕੰਬ ਰਿਹਾ ਇੱਦਾਂ ਵੀ ਮੇਰੀ ਵਾਰੀ ਆਈ, ਤੇ ਮੇਰੇ ਕੋਲ ਕਹਿੰਦੇ ਇੱਕ ਅਮਲੀ ਟਾਈਪ ਜਿਹਾ ਬੰਦਾ ਬੈਠਾ ਤੇ ਉਹ ਵੇਖੀ ਜਾਏ ਵੇਖੀ ਜਾਏ, ਤੇ ਫਿਰ ਮੈਨੂੰ ਕਹਿੰਦਾ ਡਰ ਆਉਂਦਾ? ਉਹਨਾਂ ਮੈਨੂੰ ਦੱਸੀ, ਕਹਿੰਦੇ ਹਾਂ। ਮੈਂ ਕਿਹਾ ਡਰ ਆਉਂਦਾ? ਕਹਿੰਦਾ ਸਾਹਿਬਜ਼ਾਦੇ ਚੇਤੇ ਕਰ।
ਹੂੰ।
ਕਹਿੰਦਾ ਵਾਕਈ ਮੇਰੀ, ਮੈਂ ਜਦੋਂ ਉਹਨੂੰ ਚੇਤੇ ਕੀਤਾ ਉਹ ਸਾਰਾ ਖੌਫ, ਯਾਰ ਕਿੱਦਾਂ ਬੈਠੀਆਂ ਜਿੰਦਾਂ ਉੱਥੇ, ਕਿੱਦਾਂ ਜ਼ਬਰ ਜਰ ਰਹੇ ਆ। ਸਾਹਿਬਜ਼ਾਦਿਆਂ ਦਾ ਚੇਤੇ ਆਉਣਾ ਹੀ ਆਪਣੇ ਆਪ ਵਿੱਚ ਹਾਜ਼ਰ ਨਾਜ਼ਰ ਉਹਨਾਂ ਦੀ ਕਲਾ ਦਾ ਵਰਤਣਾ। ਚੇਤੇ ਹੀ ਰਹਿਣ ਬਸ, ਮੈਂ ਇਹੀ ਬੱਚਿਆਂ ਨੂੰ ਕਹਿੰਦਾ ਚੇਤੇ ਰੱਖ ਲਿਓ ਠੰਡਾ ਬੁਰਜ, ਢਹਿੰਦੀ ਕਲਾ ਨਹੀਂ ਆਉਂਦੀ ਫਿਰ।